ਮੀਰਾ ਨਾਮ ਦੀ ਇੱਕ ਕੁੜੀ ਜਿਹੜੀ ਕਿ ਆਈ ਪੀ ਐਸ ਦੀ ਟ੍ਰੇਨਿੰਗ ਲਈ ਦਿੱਲੀ ਜਾ ਰਹੀ ਹੁੰਦੀ ਆ ਤੇ ਰਸਤੇ ਦੇ ਵਿੱਚ ਬੱਸ ਦੇ ਵਿੱਚ ਉਹਦਾ ਪਰਸ ਚੋਰੀ ਹੋ ਜਾਂਦਾ ਤੇ ਫਿਰ ਅੱਗੇ ਉਹਨੂੰ ਕਿਹੜੀਆਂ-ਕਿਹੜੀਆਂ ਮੁਸੀਬਤਾਂ ਦਾ ਸਾਹਮਣਾ ਕਰਨਾ ਪੈਂਦਾ ਤੇ ਬੱਸ ਦੇ ਕੰਡਕਟਰ ਤੇ ਡਰਾਈਵਰ ਉਹਦੇ ਨਾਲ ਕਿੱਦਾਂ ਦਾ ਸਲੂਕ ਕਰਦੇ ਆ, ਇਸ ਕਹਾਣੀ ਬਾਰੇ ਗੱਲਬਾਤ ਕਰਾਂਗੇ। ਮੀਰਾ ਦਾ ਬਚਪਨ ਕੋਈ ਬਹੁਤਾ ਵਧੀਆ ਨਹੀਂ ਸੀ। ਮੀਰਾ ਇੱਕ ਪਛੜੇ ਜਿਹੇ ਪਿੰਡ ਦੇ ਵਿੱਚ ਇੱਕ ਛੋਟੇ ਜਿਹੇ ਪਰਿਵਾਰ ਦੇ ਵਿੱਚ ਰਹਿਣ ਵਾਲੀ ਲੜਕੀ ਸੀ। ਉਹਦਾ ਬਚਪਨ ਬਹੁਤ ਸੰਘਰਸ਼ ਭਰਿਆ ਸੀ। ਉਹਨਾਂ ਦੀ ਕੱਚੀ ਜਿਹੀ ਕੋਠੜੀ ਜਿਹੜੀ ਕਿ ਮੀਂਹ ਦੇ ਨਾਲ ਚਿਉਂਦੀ ਰਹਿੰਦੀ ਸੀ ਤੇ ਜਦੋਂ ਵੀ ਮੀਂਹ ਆਉਂਦਾ ਤਾਂ ਮੀਰਾ ਆਪਣੀ ਮਾਂ ਨੂੰ ਉਸ ਚੋਂਦੀ ਹੋਈ ਛੱਤ ਦੇ ਹੇਠਾਂ ਭਾਂਡੇ ਰੱਖਦੀ ਵੇਖਦੀ ਰਹਿੰਦੀ ਸੀ ਕਿ ਕਿਵੇਂ ਉਹਦੀ ਮਾਂ ਕੋਸ਼ਿਸ਼ ਕਰਦੀ ਰਹਿੰਦੀ ਕਿ ਉਹਨਾਂ ਦੀ ਛੱਤ ਦਾ ਜਿਹੜਾ ਪਾਣੀ ਆ ਉਹਨਾਂ ਦੀ ਝੌਂਪੜੀ ਦੇ ਵਿੱਚ ਨਾ ਵੜੇ। ਸਿਆਲ ਤੇ ਗਰਮੀ ਦੇ ਦਿਨਾਂ ਦੇ ਵਿੱਚ ਉਹਨਾਂ ਨੇ ਉਸੇ ਝੌਂਪੜੀ ਦੇ ਵਿੱਚ ਰਹਿਣਾ। ਗਰਮੀਆਂ 'ਚ ਗਰਮੀ ਤੇ ਸਰਦੀਆਂ ਦੇ ਵਿੱਚ ਠੰਡ ਨਾਲ ਉਹਨਾਂ ਦਾ ਬੁਰਾ ਹਾਲ ਹੋ ਜਾਂਦਾ। ਤੰਗੀਆਂ ਤੁਰਸ਼ੀਆਂ ਦਾ ਬਚਪਨ ਮੀਰਾ ਨੇ ਵੇਖਿਆ ਸੀ। ਉਸ ਤੋਂ ਬਾਅਦ ਜਦੋਂ ਮੀਰਾ ਨੂੰ ਪੜ੍ਹਨ ਲਾਇਆ ਜਾਂਦਾ, ਸਰਕਾਰੀ ਸਕੂਲ ਦੇ ਵਿੱਚ ਉਹ ਪੜ੍ਹਨ ਜਾਂਦੀ ਆ ਤੇ ਉਹ ਵੇਖਦੀ ਵੀ ਉਹਦੇ ਨਾਲ ਦੀਆਂ ਜਿਹੜੀਆਂ ਕੁੜੀਆਂ ਉਹਨਾਂ ਦੇ ਸੋਹਣੀਆਂ ਵਰਦੀਆਂ ਪਾਈਆਂ ਹੁੰਦੀਆਂ, ਉਹਨਾਂ ਕੋਲ ਦੋ ਦੋ ਵਰਦੀਆਂ ਹੋਣੀਆਂ। ਮੀਰਾ ਤੇ ਉਹਦੇ ਭਰਾ ਕੋਲ ਸਿਰਫ ਇੱਕ ਇੱਕ ਵਰਦੀ ਸੀ ਤੇ ਉਹਨੂੰ ਹੀ ਉਹ ਧੋ ਲੈਂਦੇ, ਰਾਤ ਨੂੰ ਧੋ ਕੇ ਸੁੱਕਣਾ ਪਾ ਦਿੰਦੇ, ਅਗਲੇ ਦਿਨ ਫਿਰ ਸਵੇਰੇ ਉਹੀ ਵਰਦੀ ਪਾ ਲੈਂਦੇ। ਤੇ ਨਵੇਂ ਕੱਪੜੇ ਤਾਂ ਉਹਨਾਂ ਨੂੰ ਕਦੇ ਮਿਲੇ ਹੀ ਨਹੀਂ ਸੀ। ਨਵੇਂ ਕੱਪੜੇ ਸਿਰਫ ਉਹਨਾਂ ਨੂੰ ਉਦੋਂ ਮਿਲਦੇ ਜਦੋਂ ਵੀ ਕੋਈ ਪ੍ਰੋਗਰਾਮ ਹੁੰਦਾ ਤੇ ਉਹ ਵੀ ਆਪਦੇ ਨਹੀਂ ਹੁੰਦੇ ਸੀ, ਮੰਗਵੇਂ ਮਿਲਦੇ ਸੀ। ਉਹਦੀ ਮਾਂ ਕਿਸੇ ਦੇ ਘਰੇ ਕੰਮ ਕਰਨ ਜਾਂਦੀ ਤੇ ਕਹਿ ਦਿੰਦੀ ਵੀ ਤੁਹਾਡੇ ਜਵਾਕਾਂ ਦੇ ਪੁਰਾਣੇ ਕੱਪੜੇ ਦੇ ਦਿਓ। ਮੀਰਾ ਨੇ ਇਹ ਸਾਰਾ ਕੁਛ ਹੰਢਾਇਆ ਤੇ ਮੀਰਾ ਇਹ ਸਮਝ ਗਈ ਸੀ ਵੀ ਮੇਰਾ ਪਿਓ ਤੇ ਮੇਰੀ ਮਾਂ ਸਾਡੇ ਲਈ ਕਿੰਨੀ ਮਿਹਨਤ ਕਰਦੇ ਆ। ਉਹ ਆਪਣੀਆਂ ਛੋਟੀਆਂ-ਛੋਟੀਆਂ ਗੱਲਾਂ ਨਾਲ ਆਪਣੀ ਮਾਂ ਨੂੰ ਹੌਸਲਾ ਦਿੰਦੀ, ਕਹਿੰਦੀ ਮਾਂ ਵੀ ਇੱਕ ਦਿਨ ਆਪਾਂ ਇਸ ਜ਼ਿੰਦਗੀ ਚੋਂ ਜ਼ਰੂਰ ਨਿਕਲਾਂਗੇ। ਤੇ ਉਹਦੀ ਮਾਂ ਸੋਚਦੀ ਵੀ ਦੇਖ ਇਹਨੂੰ ਲੱਗਦਾ ਵੀ ਸੁਪਨੇ ਵਾਂਗੂ ਹੀ ਇਸ ਜ਼ਿੰਦਗੀ ਚੋਂ ਨਿਕਲਿਆ ਜਾਊਗਾ, ਪਰ ਉਹ ਆਪਦੀ ਧੀ ਦਾ ਦਿਲ ਨਾ ਤੋੜਦੀ। ਤੇ ਮੀਰਾ ਆਪਣੇ ਛੋਟੇ ਭਰਾ ਨੂੰ ਇਹੀ ਸਮਝਾਉਂਦੀ ਕਿ ਆਪਣੇ ਮਾਂ-ਬਾਪ ਕੋਲ ਕੋਈ ਜਾਇਦਾਦ ਨਹੀਂ, ਆਪਾਂ ਦੋਨੇ ਹੀ ਉਹਨਾਂ ਦੀ ਜਾਇਦਾਦ ਆ, ਤੂੰ ਪੜ੍ਹਿਆ ਕਰ, ਮੈਂ ਵੀ ਪੜ੍ਹੂੰ, ਪੜ੍ਹ ਲਿਖ ਕੇ ਆਪਾਂ ਆਪਣੀ ਜ਼ਿੰਦਗੀ ਨੂੰ ਬਦਲਾਂਗੇ। ਤੇ ਉਹਦਾ ਭਰਾ ਜਿਹੜਾ ਉਹਦੀ ਗੱਲ ਦੇ ਵਿੱਚ ਹੁੰਗਾਰਾ ਦੇ ਦਿੰਦਾ, ਉਹਨੂੰ ਵੀ ਐਂ ਲੱਗਦਾ ਵੀ ਮੀਰਾ ਸਹੀ ਕਹਿੰਦੀ ਆ। ਪਹਿਲਾਂ ਮੀਰਾ ਨੂੰ ਇਹ ਲੱਗਦਾ ਹੁੰਦਾ ਸੀ ਵੀ ਜਿਹੜਾ ਪੈਸਾ, ਪੈਸੇ ਦੇ ਨਾਲ ਹੀ ਬੰਦੇ ਦੀ ਇੱਜ਼ਤ ਹੁੰਦੀ ਆ, ਤੇ ਉਹਨੂੰ ਇਹ ਲੱਗਦਾ ਸੀ ਵੀ ਸਾਡੇ ਕੋਲ ਪੈਸਾ ਕਿਉਂ ਨਹੀਂ। ਉਹ ਆਪਣੇ ਮਾਂ ਪਿਓ ਨੂੰ ਕਹਿ ਦਿੰਦੀ ਵੀ ਜਿਹੜੇ ਲੋਕਾਂ ਕੋਲ ਇੰਨੇ ਪੈਸੇ ਆ, ਵੀ ਪਾਪਾ ਆਪਣੇ ਕੋਲ ਕਿਉਂ ਨਹੀਂ ਹੈਗੇ, ਵੀ ਪੈਸਿਆਂ ਵਾਲੀ ਮਸ਼ੀਨ ਆਪਾਂ ਲਿਆ ਲਈਏ, ਪੈਸੇ ਬਣਾ ਲਾਂਗੇ, ਕਾਗਜ਼ ਦੇ ਹੁੰਦੇ ਆ। ਬਚਪਨੀ ਗੱਲਾਂ ਹਨਾ, ਨਾ ਸਮਝੀ ਵਾਲੀਆਂ ਗੱਲਾਂ। ਚਲੋ ਉਹਦੇ ਪਿਓ ਨੇ ਕਦੇ ਨਾ ਖਿਝਣਾ, ਉਹਦੀਆਂ ਉਹਨਾਂ ਗੱਲਾਂ ਦਾ ਹੀ ਹੁੰਗਾਰਾ ਭਰੀ ਜਾਣਾ। ਉਹਦੇ ਪਿਓ ਕਿਸੇ ਫੈਕਟਰੀ ਦੇ ਵਿੱਚ ਲੱਗੇ ਹੋਏ ਸੀ ਤੇ ਮਾਂ ਸੀ ਜਿਹੜੀ ਉਹ ਲੋਕਾਂ ਦੇ ਘਰਾਂ ਦੇ ਵਿੱਚ ਕੰਮ ਕਰਦੀ ਸੀ। ਇਸੇ ਤਰ੍ਹਾਂ ਸਮਾਂ ਗੁਜ਼ਰਦਾ ਤੇ ਮੀਰਾ ਸੱਤਵੀਂ ਅੱਠਵੀਂ ਜਮਾਤ ਦੇ ਵਿੱਚ ਹੁੰਦੀ ਆ।
ਉਹਨਾਂ ਦੇ ਸਕੂਲ ਦੇ ਵਿੱਚ ਇੱਕ ਪ੍ਰੋਗਰਾਮ ਹੁੰਦਾ ਤੇ ਉਹਨਾਂ ਦੇ ਪ੍ਰੋਗਰਾਮ ਦੇ ਵਿੱਚ ਮੁੱਖ ਮਹਿਮਾਨ ਜਿਹੜੇ ਹੁੰਦੇ ਆ, ਉਹ ਇੱਕ ਔਰਤ ਹੁੰਦੀ ਆ, ਵਧੀਆ ਅਫਸਰ ਔਰਤ ਆਈ ਹੁੰਦੀ ਆ। ਤੇ ਜਦੋਂ ਮੀਰਾ ਦੇਖਦੀ ਆ ਵੀ ਜਦੋਂ ਉਹ ਔਰਤ ਆਉਂਦੀ ਆ ਤਾਂ ਸਾਰੇ ਖੜ੍ਹੇ ਹੋ ਕੇ ਤਾੜੀਆਂ ਮਾਰਦੇ ਆ। ਫਿਰ ਉਸ ਔਰਤ ਨੂੰ ਸਟੇਜ 'ਤੇ ਬਿਠਾਇਆ ਜਾਂਦਾ। ਉਹ ਔਰਤ ਭਾਸ਼ਣ ਦਿੰਦੀ ਆ ਤੇ ਉਹ ਕਹਿੰਦੀ ਆ ਵੀ ਮੈਂ ਗਰੀਬੀ ਦੇ ਵਿੱਚੋਂ ਉੱਠ ਕੇ ਆਪਣੇ ਮਾਂ ਪਿਓ ਦਾ ਨਾਮ ਰੌਸ਼ਨ ਕੀਤਾ। ਤੇ ਮੀਰਾ ਇਹ ਵੀ ਦੇਖਦੀ ਆ ਵੀ ਉਸ ਅਫਸਰ ਦੇ ਆਸੇ-ਪਾਸੇ ਸਾਰਾ ਸਟਾਫ ਭੱਜਿਆ ਫਿਰਦਾ, ਜਿੰਨੇ ਵੀ ਹੈ ਨਾ ਲੋਕ ਨੇ ਉਸ ਅਫਸਰ ਦੀ ਆਓ ਭਗਤ ਕਰਦੇ ਆ। ਫਿਰ ਉਹਨੂੰ ਸਮਝ ਆਈ ਵੀ ਇਕੱਲਾ ਪੈਸਾ ਸਾਰਾ ਕੁਛ ਨਹੀਂ ਹੁੰਦਾ, ਵੀ ਅਹੁਦਾ ਵੀ ਸਾਡੇ ਸਤਿਕਾਰ ਦਾ ਕਾਰਨ ਬਣਦਾ, ਵੀ ਇਸ ਔਰਤ ਕੋਲੇ ਅਹੁਦਾ ਹੀ ਇਹੋ ਜਿਹਾ ਵੀ ਜਿਹੜੀ ਹੈ ਨਾ ਸਾਰੀ ਖਲਕਤ ਆ ਇਹਦਾ ਸਨਮਾਨ ਕਰਨ 'ਤੇ ਲੱਗੀ ਹੋਈ ਆ। ਉਹਨੇ ਉਸ ਦਿਨ ਮਨ ਦੇ ਵਿੱਚ ਇਹ ਸੋਚਿਆ ਵੀ ਮੈਂ ਵੀ ਇੱਕ ਨਾ ਇੱਕ ਦਿਨ ਇੰਨੀ ਵੱਡੀ ਅਫਸਰ ਬਣਨਾ ਵੀ ਮੇਰਾ ਵੀ ਇਹੀ ਮਾਣ ਸਨਮਾਨ ਹੋਵੇ। ਉਹ ਘਰ ਆਉਂਦੀ ਆ, ਘਰ ਆ ਕੇ ਆਪਦੇ ਪਿਓ ਨੂੰ ਦੱਸਦੀ ਆ ਵੀ ਪਾਪਾ, ਅੱਜ ਸਾਡੇ ਨਾ ਇੱਕ ਅਫਸਰਨੀ ਆਈ ਸੀ, ਬਾਹਲੀ ਸੋਹਣੀ ਵਰਦੀ ਪਾਈ ਸੀ ਤੇ ਮੈਂ ਤੁਹਾਡੇ ਨਾਲ ਵਾਅਦਾ ਕਰਦੀ ਹਾਂ ਵੀ ਤੁਹਾਡੀ ਧੀ ਵੀ ਅਫਸਰਨੀ ਬਣੂ। ਉਹਦਾ ਪਿਓ ਵਿਚਾਰਾ ਮਨ ਦੇ ਵਿੱਚ ਸੋਚਦਾ ਵੀ ਇਹ ਤਾਂ ਉਹੀ ਹੈ ਨਾ ਖਿਆਲੀ ਪੁਲਾਓ ਪਕਾਉਂਦੀ ਹੈ ਮੇਰੀ ਧੀ, ਪਰ ਉਹਨੇ ਕਦੇ ਆਪਣੀ ਧੀ ਦਾ ਦਿਲ ਨਹੀਂ ਤੋੜਿਆ ਸੀ। ਉਹ ਕਹਿੰਦਾ, ਹਾਂ ਧੀਏ, ਮੈਂ ਤਾਂ ਆਪ ਚਾਹੁੰਦਾ ਵੀ ਤੂੰ ਬਹੁਤ ਵੱਡੀ ਅਫਸਰ ਬਣੇ। ਚਲੋ ਗੱਲ ਆਈ ਤੇ ਗਈ, ਪਰ ਮੀਰਾ ਦੀ ਜਿਹੜੀ ਇਹ ਗੱਲ ਸੀ ਇਹ ਹਵਾਈ ਫੈਰ ਨਹੀਂ ਸੀ। ਉਹਨੇ ਮਨ ਦੇ ਵਿੱਚ ਇਹ ਇਰਾਦਾ ਕੀਤਾ। ਅਗਲੇ ਦਿਨ ਜਦੋਂ ਉਹ ਸਕੂਲ ਜਾਂਦੀ ਆ ਤਾਂ ਉਹ ਆਪਣੇ ਇੱਕ ਟੀਚਰ ਨੂੰ ਪੁੱਛਦੀ ਆ ਕਿ ਸਰ, ਜਿਹੜੇ ਆਪਣੇ ਕੱਲ੍ਹ ਮੈਡਮ ਆਏ ਸੀ ਉਹ ਕੌਣ ਸੀਗੇ? ਉਹ ਕਹਿੰਦਾ ਵੀ ਆਪਣੇ ਤਾਂ ਬਹੁਤ ਮੈਡਮ ਆਏ ਸੀ, ਕਿਹਦੀ ਗੱਲ ਕਰਦੇ ਹੋ? ਕਹਿੰਦੀ ਉਹੀ ਜਿਹੜੇ ਵਰਦੀ ਦੇ ਵਿੱਚ ਸੀਗੇ, ਟੋਪੀ ਲਈ ਸੀ ਜਿਨ੍ਹਾਂ ਨੇ, ਤੇ ਸਾਰੇ ਉਹਨਾਂ ਨੂੰ ਹੈ ਨਾ ਬੁਲਾ ਰਹੇ ਸੀ, ਪੈਰੀਂ ਹੱਥ ਲਾ ਰਹੇ ਸੀ। ਤਾਂ ਉਹਨੂੰ ਟੀਚਰ ਕਹਿੰਦੇ ਆ ਕਿ ਉਹ ਤਾਂ ਇੱਕ ਆਈ ਪੀ ਐਸ ਆਫਿਸਰ ਸੀ। ਕਹਿੰਦੀ, ਸਰ, ਮੈਂ ਵੀ ਉਹੀ ਬਣਨਾ ਚਾਹੁੰਦੀ ਆ। ਟੀਚਰ ਉਹਦੇ ਵੱਲ ਵੇਖਿਆ ਤੇ ਕਹਿੰਦਾ, ਇੰਨੇ ਵੱਡੇ ਸੁਪਨੇ ਨਹੀਂ ਦੇਖਣੇ ਚਾਹੀਦੇ ਕਿ ਉਹ ਸੁਪਨੇ ਪੂਰੇ ਨਾ ਹੋਣ ਤੇ ਅਸੀਂ ਕਮਲੇ ਹੋ ਜਾਈਏ। ਇੱਥੇ ਟੀਚਰ ਨੇ ਉਹਨੂੰ ਉਤਸ਼ਾਹਿਤ ਕਰਨ ਦੀ ਬਜਾਏ ਉਹਦਾ ਮਨੋਬਲ ਡੇਗਣ ਦੀ ਕੋਸ਼ਿਸ਼ ਕੀਤੀ। ਪਰ ਉਹ ਸੋਚਦੀ ਆ, ਉਹ ਕਹਿੰਦੀ, ਨਹੀਂ ਸਰ, ਉਹ ਵੀ ਤਾਂ ਇਸੇ ਧਰਤੀ 'ਤੇ ਜੰਮੀ ਆ, ਕੀ ਖਾਸੀਅਤ ਆ ਉਹਦੇ ਵਿੱਚ, ਉਹ ਪੜ੍ਹੀ ਹੋਊ ਵੱਧ। ਉਹ ਕਹਿੰਦਾ ਕਿ ਇਹੋ ਜਿਹੀਆਂ ਗੱਲਾਂ ਮੀਰਾ ਤੇਰੇ ਵੱਸ ਦੀਆਂ ਨਹੀਂ ਹੈਗੀਆਂ, ਵੀ ਤੂੰ ਛੋਟੇ ਲੈਵਲ ਦੀਆਂ ਗੱਲਾਂ ਕਰ, ਠੀਕ ਆ, ਛੋਟੀ ਮੋਟੀ ਨੌਕਰੀ ਤੈਨੂੰ ਮਿਲ ਜੂਗੀ, ਪਰ ਇੰਨੀ ਵੱਡੀ ਅਫਸਰਨੀ ਨਹੀਂ ਤੂੰ ਬਣ ਸਕਦੀ। ਉਹ ਕਹਿੰਦੀ, ਸਰ, ਕਿੱਥੇ ਤਾਂ ਤੁਸੀਂ ਮੈਨੂੰ ਹੌਸਲਾ ਦੇਣਾ ਸੀ ਤੇ ਕਿੱਥੇ ਤੁਸੀਂ ਇਹ ਵਰਕਾ ਹੀ ਪਾੜ ਰਹੇ ਹੋ ਵੀ ਮੈਂ ਬਣ ਹੀ ਨਹੀਂ ਸਕਦੀ। ਉਹ ਕਹਿੰਦਾ, ਪੁੱਤ, ਮੈਂ ਤੈਨੂੰ ਝੂਠੇ ਦਿਲਾਸੇ ਕਿਉਂ ਦੇਵਾਂ, ਮੈਂ ਉਹ ਗੱਲ ਕਿਉਂ ਕਹਾਂ ਜਿਹੜੀ ਹੋ ਨਹੀਂ ਸਕਦੀ। ਤਾਂ ਚਲੋ ਮੀਰਾ ਨਾ ਜਿਹੜੀ ਉਹ ਚੁੱਪ ਕਰ ਜਾਂਦੀ ਆ। ਫਿਰ ਉਹ ਸੋਚਦੀ ਆ ਵੀ ਉਸ ਆਫਿਸਰ ਦੇ ਵਿੱਚ ਅਜਿਹਾ ਕੀ ਖਾਸ ਸੀ। ਤੇ ਉਹ ਨਾ ਕੀ ਕਰਦੀ ਆ, ਜੋ ਵੀ ਉਹਦਾ ਕੰਮ ਹੁੰਦਾ ਸਕੂਲ ਦਾ, ਪੜ੍ਹਦੀ ਉਹ ਪਹਿਲਾਂ ਵੀ ਬਹੁਤ ਸੀ, ਉਹ ਸੋਚਦੀ ਆ ਵੀ ਉਹ ਪੜ੍ਹਦੀ ਹੋਊ, ਜਿਹੜੀ ਚੀਜ਼ ਉਹਨੂੰ ਨਾ ਆਉਂਦੀ ਹੋਊ ਉਹ ਸਿੱਖਦੀ ਹੋਊ।
ਉਹ ਵੀ ਕੀ ਕਰਦੀ ਆ, ਜਿਹੜੀ ਚੀਜ਼ ਉਹਨੂੰ ਨਹੀਂ ਸਮਝ ਆਉਂਦੀ, ਮੈਥ ਕਰਨਾ ਉਹਨੇ, ਇੰਗਲਿਸ਼ ਕਰਨੀ, ਜਿਹੜੀ ਚੀਜ਼ ਉਹਨੂੰ ਨਾ ਸਮਝ ਆਉਣੀ, ਉਹਨੇ ਟੀਚਰ ਤੋਂ ਵਾਰ-ਵਾਰ ਪੁੱਛਣੀ ਅਤੇ ਟੀਚਰ ਵੀ ਕਈ ਵਾਰ ਖਿਝ ਜਾਂਦੇ। ਪਰ ਉਹਦਾ ਉਹ ਅਧਿਆਪਕ ਇਹ ਗੱਲ ਨੋਟ ਕਰਦਾ ਸੀ ਵੀ ਜਿੱਦਣ ਦਾ ਉਹ ਪ੍ਰੋਗਰਾਮ ਹੋ ਕੇ ਹਟਿਆ ਅਤੇ ਉਹ ਆਫਿਸਰ ਇੱਥੋਂ ਗਈ ਆ, ਵੀ ਮੀਰਾ ਦੀ ਜਿਹੜੀ ਲਗਨ ਆ ਉਹ ਵਧ ਗਈ ਆ। ਅਤੇ ਇੱਕ ਦਿਨ ਉਹਨੂੰ ਇਹ ਲੱਗਿਆ ਵੀ ਸ਼ਾਇਦ ਇਸ ਕੁੜੀ ਦਾ ਮੈਨੂੰ ਹੌਸਲਾ ਵਧਾਉਣਾ ਚਾਹੀਦਾ ਸੀ, ਵੀ ਮੈਂ ਇੱਕ ਟੀਚਰ ਹੋ ਕੇ ਇਹਨੂੰ ਸ਼ਾਇਦ ਗਲਤ ਰਾਹ ਪਾਇਆ। ਮੈਂ ਇਹ ਕਿਹਾ ਵੀ ਤੂੰ ਬਣ ਨਹੀਂ ਸਕਦੀ, ਜਿਹੜੇ ਹਿਸਾਬ ਨਾਲ ਇਹਦੇ 'ਚ ਜਨੂੰਨ ਆ, ਇਹ ਬਣ ਸਕਦੀ ਆ। ਚੱਲ ਇੱਕ ਦਿਨ ਨਾ ਉਹ ਆਪ ਹੀ ਮੀਰਾ ਨੂੰ ਬੁਲਾਉਂਦਾ ਅਤੇ ਮੀਰਾ ਨੂੰ ਕਹਿੰਦਾ ਕਿ ਦੇਖ ਮੀਰਾ ਪੁੱਤ, ਮੈਂ ਤੇਰਾ ਮਾਰਗਦਰਸ਼ਕ ਹਾਂ, ਮੈਂ ਤੇਰਾ ਅਧਿਆਪਕ ਹਾਂ। ਜਿਹੜੀ ਗੱਲ ਤੂੰ ਮੈਨੂੰ ਕਹੀ ਕਿ ਤੂੰ ਅਫਸਰ ਬਣਨਾ ਚਾਹੁੰਦੀ ਆ, ਤੂੰ ਸਹੀ ਕਹੀ ਸੀ। ਬਸ ਮੈਂ ਇਸ ਕਰਕੇ ਹੈ ਨਾ ਤੈਨੂੰ ਸ਼ਾਇਦ ਡੀਮੋਟੀਵੇਟ ਕਰ ਗਿਆ ਜਾਂ ਤੈਨੂੰ ਤੇ ਇਸ ਗੱਲ ਲਈ ਨਕਾਰ ਗਿਆ ਵੀ ਤੂੰ ਅਫਸਰ ਨਹੀਂ ਬਣ ਸਕਦੀ ਕਿਉਂਕਿ ਤੇਰੇ ਘਰ ਦੇ ਹਾਲਾਤ ਨਹੀਂ। ਪਰ ਪੁੱਤ, ਜੇ ਦ੍ਰਿੜ ਇਰਾਦਾ ਹੋਵੇ ਨਾ ਤਾਂ ਅਸੀਂ ਕੁਛ ਵੀ ਕਰ ਸਕਦੇ ਹਾਂ। ਤੂੰ ਆਪਣੀ ਮਿਹਨਤ ਇਸੇ ਤਰ੍ਹਾਂ ਜਾਰੀ ਰੱਖ, ਅੱਗੇ ਜਾ ਕੇ ਜੇ ਮੇਰੀ ਕਿਸੇ ਮਦਦ ਦੀ ਲੋੜ ਹੋਊਗੀ ਤਾਂ ਮੈਂ ਤੇਰੀ ਮਦਦ ਜ਼ਰੂਰ ਕਰੂੰ। ਚਲੋ ਬਾਕੀ ਅਧਿਆਪਕਾਂ ਨਾਲ ਗੱਲ ਕਰਦਾ ਅਤੇ ਮੀਰਾ ਦੇ ਜਨੂੰਨ ਬਾਰੇ ਦੱਸਦਾ। ਬਾਕੀ ਅਧਿਆਪਕ ਵੀ ਗੱਲ ਕਰਦੇ ਆ ਵੀ ਦੇਖੋ, ਪੜ੍ਹਾਈ ਦੇ ਲਈ ਪੈਸਾ ਜ਼ਰੂਰੀ ਆ, ਆਰਥਿਕ ਹਾਲਤ ਸਥਿਰ ਹੋਣਾ ਜ਼ਰੂਰੀ ਆ, ਪਰ ਕਈ ਬੱਚੇ ਹੁੰਦੇ ਆ ਗੋਡ ਗਿਫਟਡ ਹੁੰਦੇ ਆ, ਉਹਨਾਂ ਦੇ ਵਿੱਚ ਇੰਨੀ ਕੁ ਅਲੱਗ ਤਰ੍ਹਾਂ ਦੀ ਐਨਰਜੀ ਹੁੰਦੀ ਆ ਵੀ ਉਹ ਜਨੂੰਨ ਹੁੰਦਾ, ਕੁਛ ਵੀ ਕਰ ਸਕਦੇ ਹੁੰਦੇ ਆ। ਜੇ ਮੀਰਾ ਦੇ ਵਿੱਚ ਇਹ ਜਨੂੰਨ ਆ ਤਾਂ ਸਾਨੂੰ ਜ਼ਰੂਰ ਉਹਦੇ ਲਈ ਕੁਛ ਕਰਨਾ ਚਾਹੀਦਾ। ਸਾਰੇ ਜਣੇ ਇਹ ਰਲ ਕੇ ਸੋਚਦੇ ਆ ਵੀ ਇਹਨੂੰ ਬਾਰ੍ਹਵੀਂ ਕਰਨ ਦੇ, ਉਦੋਂ ਬਾਅਦ ਜੇ ਇਹਦੀ ਪੜ੍ਹਾਈ 'ਤੇ ਆਪਾਂ ਨੂੰ ਕੋਈ ਖਰਚਾ ਕਰਨਾ ਪਿਆ ਤਾਂ ਆਪਾਂ ਕਰਾਂਗੇ। ਤਾਂ ਵਿੱਚੋਂ ਹੀ ਇੱਕ ਅਧਿਆਪਕ ਕਹਿੰਦਾ ਵੀ ਹੁਣ ਤਾਂ ਵੱਡੀਆਂ ਵੱਡੀਆਂ ਸੰਸਥਾਵਾਂ ਨੇ ਜਿਹੜੀਆਂ ਨਾ ਉਹ ਸਕਾਲਰਸ਼ਿਪ ਦਿੰਦੀਆਂ, ਵੀ ਆਪਾਂ ਇਹਨੂੰ ਜ਼ਰੂਰ ਗਾਈਡ ਕਰਾਂਗੇ। ਚਲੋ ਕਰਦੇ ਕਰਾਉਂਦੇ ਮੀਰਾ ਦਸਵੀਂ ਕਰਦੀ ਆ ਅਤੇ ਪੂਰੇ ਜ਼ਿਲ੍ਹੇ ਦੇ ਵਿੱਚੋਂ ਫਸਟ ਆਉਂਦੀ ਆ। ਹੁਣ ਆਉਂਦੀ ਆ ਅੱਗੇ ਪਲੱਸ ਟੂ ਕਰਨ ਦੀ ਵਾਰੀ। ਪਲੱਸ ਟੂ ਵੀ ਉਹਨੂੰ ਵਧੀਆ ਸਟਰੀਮ ਦਵਾਈ ਜਾਂਦੀ ਆ ਅਤੇ ਉਹਨੂੰ ਕਿਹਾ ਜਾਂਦਾ ਵੀ ਮੈਡੀਕਲ, ਨਾਨ ਮੈਡੀਕਲ, ਤੂੰ ਕੀ ਕਰਨਾ? ਅਤੇ ਚਲੋ ਉਹ ਨਾ ਜਿਵੇਂ ਹੁਣ ਪਰਿਵਾਰ ਅਨਪੜ੍ਹ ਸੀ, ਉਹਦੇ ਲਈ ਗਾਈਡੈਂਸ ਦੀ ਦਿੱਕਤ ਸੀ, ਪਰ ਉਹਦੇ ਅਧਿਆਪਕ ਆ ਜਿਹੜੇ ਉਹਦੇ ਨਾਲ ਕੰਟੈਕਟ 'ਚ ਰਹਿੰਦੇ ਆ, ਉਹਨੂੰ ਗਾਈਡ ਕਰਦੇ ਆ ਅਤੇ ਕਿਸੇ ਸ਼ਹਿਰ ਦੇ ਵਿੱਚ ਉਹ ਮੈਡੀਕਲ ਦੇ ਨਾਲ ਪਲੱਸ ਟੂ ਕਰਦੀ ਆ। ਪਲੱਸ ਟੂ ਕਰਨ ਤੋਂ ਬਾਅਦ ਚਲੋ ਉਹਦੇ ਪਲੱਸ ਟੂ ਦੇ ਵਿੱਚ ਵੀ ਵਧੀਆ ਨੰਬਰ ਹੁੰਦੇ ਆ। ਇਸ ਤੋਂ ਬਾਅਦ ਗੱਲ ਆਉਂਦੀ ਆ ਸਿਵਲ ਸਰਵਿਸ ਦੇ ਟੈਸਟ ਦੀ ਤਿਆਰੀ ਦੀ। ਟੈਸਟ ਦੀ ਤਿਆਰੀ ਕਰਨੀ, ਦਿਨ ਰਾਤ ਮਿਹਨਤ ਅਤੇ ਪੈਸਾ ਵੀ ਚਾਹੀਦਾ ਹੁੰਦਾ। ਤਾਂ ਸਾਰੇ ਅਧਿਆਪਕ ਨਾ ਇੱਕ ਕਾਲਜ, ਇੱਕ ਸੰਸਥਾ ਦੇ ਨਾਲ ਉਹਨਾਂ ਨੂੰ ਰਾਬਤਾ ਕਾਇਮ ਕਰਦੇ ਆ ਉਹ, ਅਤੇ ਉਸ ਸੰਸਥਾ ਦਾ ਜਿਹੜਾ ਮੈਨੇਜਰ ਹੁੰਦਾ ਉਹਨੂੰ ਦੱਸਦੇ ਆ ਵੀ ਇੱਕ ਕੁੜੀ ਆ, ਗੋਡ ਗਿਫਟਡ ਹੀ ਆ, ਬਹੁਤ ਇੰਟੈਲੀਜੈਂਟ ਆ, ਪਰ ਗਰੀਬੀ ਆ ਘਰ ਦੇ ਵਿੱਚ, ਜੇ ਤੁਹਾਡੀ ਸੰਸਥਾ ਕੁਛ ਕਰ ਸਕਦੀ ਆ। ਤਾਂ ਉਸ ਸੰਸਥਾ ਦਾ ਮੈਨੇਜਰ ਆ ਜਿਹੜਾ ਉਹ ਮੀਰਾ ਨੂੰ ਮਿਲਣਾ ਚਾਹੁੰਦਾ ਹੁੰਦਾ ਅਤੇ ਅਧਿਆਪਕ ਮੀਰਾ ਨੂੰ ਉਸ ਸੰਸਥਾ ਦੇ ਵਿੱਚ ਲੈ ਕੇ ਜਾਂਦੇ ਆ। ਅਤੇ ਉਹ ਸੰਸਥਾ ਦਾ ਮੈਨੇਜਰ ਆ ਜਦੋਂ ਮੀਰਾ ਦੀ ਇੰਟਰਵਿਊ ਲੈਂਦਾ ਤਾਂ ਉਹ ਬਾਗੋ ਬਾਗ ਹੋ ਜਾਂਦਾ ਅਤੇ ਉਹਨੂੰ ਕਹਿੰਦਾ, ਧੀਏ, ਜੋ ਕੁਛ ਵੀ ਤੂੰ ਬਣਨਾ ਚਾਹੇ, ਤੈਨੂੰ ਅਫਸਰ ਬਣਨਾ ਨਾ ਤੂੰ, ਤੈਨੂੰ ਅਫਸਰ ਬਣਨ ਦਾ ਸ਼ੌਂਕ ਆ, ਤਾਂ ਮੈਂ ਤੇਰੀ ਮਦਦ ਕਰੂੰਗਾ। ਮੈਂ ਆਪਦੇ ਵੱਲੋਂ ਨਹੀਂ ਕਰੂੰਗਾ, ਸਾਡੀ ਸੰਸਥਾ ਚੈਰੀਟੇਬਲ ਸੰਸਥਾ, ਸਾਨੂੰ ਬਾਹਰੋਂ ਫੰਡਿੰਗ ਆਉਂਦੀ ਆ, ਅਸੀਂ ਤੇਰੀ ਜ਼ਰੂਰ ਮਦਦ ਕਰਾਂਗੇ। ਤਾਂ ਮੀਰਾ ਦਾ ਹੌਸਲਾ ਦੁੱਗਣਾ ਹੋ ਜਾਂਦਾ। ਉਹ ਆਪਦੇ ਮੰਮੀ ਪਾਪਾ ਨਾਲ ਗੱਲ ਕਰਦੀ ਆ। ਤਾਂ ਚਲੋ ਉਸ ਤੋਂ ਬਾਅਦ ਉਹ ਨਾ ਵੱਡੇ ਸ਼ਹਿਰ ਦੇ ਵਿੱਚ ਹੀ ਇੱਕ ਹੋਸਟਲ ਦੇ ਵਿੱਚ ਰਹਿ ਕੇ ਪੜ੍ਹਦੀ ਆ, ਇੱਕ ਇੰਸਟੀਚਿਊਟ ਦੇ ਵਿੱਚ ਅਗਲੇ ਟੈਸਟਾਂ ਦੀ ਤਿਆਰੀ ਕਰਦੀ ਆ। ਇੱਕ ਸਾਲ ਦੀ ਸਖਤ ਮਿਹਨਤ ਦੇ ਬਾਅਦ ਮੀਰਾ ਸਿਵਲ ਸਰਵਿਸ ਦਾ ਜਿਹੜਾ ਟੈਸਟ ਆ ਉਹ ਕਲੀਅਰ ਕਰ ਲੈਂਦੀ ਆ ਅਤੇ ਹੁਣ ਉਹ ਆਈ ਪੀ ਐਸ ਅਧਿਕਾਰੀ ਬਣ ਜਾਂਦੀ ਆ। ਬਸ ਉਸ ਤੋਂ ਪਹਿਲਾਂ ਉਹਦੀ ਇੱਕ ਸਾਲ ਦੀ ਟ੍ਰੇਨਿੰਗ ਹੁੰਦੀ ਆ ਅਤੇ ਉਹਦੀ ਟ੍ਰੇਨਿੰਗ ਆ ਜਿਹੜੀ ਉਹ ਹੈਦਰਾਬਾਦ ਹੋਣੀ ਹੁੰਦੀ ਆ। ਜਦੋਂ ਉਹ ਆਪਣੇ ਘਰ ਆਉਂਦੀ ਆ, ਪੜ੍ਹ ਕੇ ਆਉਂਦੀ ਆ, ਅਤੇ ਉਹਦੇ ਮਾਂ ਪਿਓ ਨੂੰ ਇਹ ਪਤਾ ਲੱਗਦਾ ਵੀ ਸਾਡੀ ਕੁੜੀ ਨੇ ਕੋਈ ਵੱਡਾ ਇਮਤਿਹਾਨ ਪਾਸ ਕੀਤਾ। ਚਲੋ ਉਹ ਬੜੇ ਖੁਸ਼ ਹੁੰਦੇ ਆ ਅਤੇ ਪਿੰਡ ਦੇ ਵਿੱਚ ਗੱਲ ਫੈਲਦੀ ਆ, ਪਿੰਡ ਦੇ ਲੋਕ ਵੀ ਵਧਾਈਆਂ ਦਿੰਦੇ ਆ। ਉਹ ਪਿੰਡ ਜਿੱਥੇ ਕਿਸੇ ਨੂੰ ਆਈ ਪੀ ਐਸ ਦਾ ਮਤਲਬ ਨਹੀਂ ਪਤਾ ਸੀ, ਬਸ ਐਂ ਪਤਾ ਲ ਸੀ ਉਹਨਾਂ ਨੂੰ ਵੀ ਜਿਹੜੇ ਵੱਡੇ ਅਹੁਦਿਆਂ 'ਤੇ ਹੁੰਦੇ ਆ, ਵੱਡੀਆਂ ਕੁਰਸੀਆਂ 'ਤੇ ਬਹਿੰਦੇ ਆ, ਉਹ ਵੱਡੇ ਅਫਸਰ ਹੁੰਦੇ ਆ। ਅਫਸਰ ਦਾ ਹੀ ਪਤਾ ਸੀ। ਅਤੇ ਪਿੰਡ ਦੇ ਵਿੱਚ ਹੈ ਨਾ ਮੀਰਾ ਦੀ ਬੱਲੇ ਬੱਲੇ ਹੁੰਦੀ ਆ। ਅਤੇ ਹੁਣ ਮੀਰਾ ਨੇ ਟ੍ਰੇਨਿੰਗ ਲਈ ਜਾਣਾ ਹੁੰਦਾ। ਉਹਦੀ ਮਾਂ ਪਿੰਨੀਆਂ ਦਾ ਭਰਿਆ ਡੱਬਾ ਮੀਰਾ ਨੂੰ ਫੜਾਉਂਦੀ ਆ ਅਤੇ ਕਹਿੰਦੀ ਆ, ਧੀਏ, ਆਹ ਡੱਬਾ ਲੈ ਜੀਂ, ਉੱਥੇ ਤੈਨੂੰ ਭੁੱਖ ਲੱਗਿਆ ਕਰੂ, ਖਾ ਲਿਆ ਕਰੀਂ। ਕੁਛ ਕੁ ਪੈਸੇ ਉਹਦਾ ਪਿਓ ਉਹਨੂੰ ਦਿੰਦਾ। ਚਲੋ ਉਹ ਇੱਕ ਏ ਸੀ ਬੱਸ ਦੀ ਟਿਕਟ ਕਰਾਉਂਦੀ ਆ ਅਤੇ ਉਹਦਾ ਜੁਆਇਨਿੰਗ ਲੈਟਰ ਉਹਦੇ ਕੋਲ ਹੁੰਦਾ, ਸਾਰਾ ਕੁਛ ਉਹ ਆਪਣੇ ਬੈਗ 'ਚ ਪਾ ਲੈਂਦੀ ਆ ਅਤੇ ਰਵਾਨਗੀ ਕਰਦੀ ਆ। ਚਲੋ ਬੱਸ ਦੇ ਵਿੱਚ ਬਹਿੰਦੀ ਆ। ਇੱਕ ਵਾਰ ਤਾਂ ਕੰਡਕਟਰ ਆ ਜਿਹੜਾ ਉਹ ਟਿਕਟ ਚੈੱਕ ਕਰ ਲੈਂਦਾ ਅਤੇ ਹੁਣ ਵਾਟ ਲੰਬੀ ਸੀ, ਰਸਤੇ ਦੇ ਵਿੱਚ ਰਾਤ ਹੋ ਜਾਂਦੀ ਆ ਅਤੇ ਇੱਕ ਘੰਟੇ ਲਈ ਬੱਸ ਦੀ ਸਟੇਅ ਵੀ ਹੁੰਦੀ ਆ। ਇੱਕ ਢਾਬੇ ਜਿਹੇ 'ਤੇ ਬੱਸ ਰੁਕਦੀ ਆ। ਚਲੋ ਜਿਹਨੇ ਭਾਈ ਖਾਣਾ ਖਾਣਾ ਖਾ ਲਓ। ਖਾਣਾ ਖਾਣ ਲਈ ਮੀਰਾ ਚਲੀ ਜਾਂਦੀ ਆ। ਮੀਰਾ ਦਾ ਜਿਹੜਾ ਨਿਯੁਕਤੀ ਪੱਤਰ ਹੁੰਦਾ ਉਹਦੀ ਜੇਬ 'ਚ ਹੁੰਦਾ, ਪਰ ਉਹ ਬੈਗ ਨਾ ਬੱਸ 'ਚ ਹੀ ਰੱਖ ਜਾਂਦੀ ਆ। ਉਹਨੂੰ ਇਹ ਹੁੰਦਾ ਵੀ ਬੱਸ ਦੇ ਵਿੱਚ ਗਿਣਵੀਆਂ ਚੁਣਵੀਆਂ ਸਵਾਰੀਆਂ ਨੇ, ਬਾਕੀ ਸਵਾਰੀਆਂ ਦਾ ਸਮਾਨ ਵੀ ਪਿਆ ਸੀ, ਪਰ ਮੀਰਾ ਨੂੰ ਇਹ ਪਤਾ ਨਹੀਂ ਸੀ ਵੀ ਕੀਮਤੀ ਸਮਾਨ ਲੋਕ ਆਪਦੇ ਨਾਲ ਲੈ ਗਏ, ਬਾਕੀ ਬੈਗ ਪਏ ਆ ਕੱਪੜਿਆਂ ਵਾਲੇ। ਅਤੇ ਚਲੋ ਜਦੋਂ ਉਹ ਢਾਬੇ ਤੋਂ ਰੋਟੀ ਖਾ ਕੇ ਵਾਪਸ ਆਉਂਦੀ ਆ ਅਤੇ ਉਹ ਨਾ ਆਪਣਾ ਬੈਗ ਆ ਜਿਹੜਾ ਵੇਖਦੀ ਨਹੀਂ ਹੈਗੀ। ਬੱਸ ਚੱਲ ਪੈਂਦੀ ਆ। ਬੱਸ ਚੱਲਦੀ ਆ ਅਤੇ ਅੱਗੇ ਜਾ ਕੇ ਕੋਈ ਨਵਾਂ ਚੈੱਕਰ ਆ ਜਿਹੜਾ ਉਹ ਆਉਂਦਾ ਅਤੇ ਜਦੋਂ ਟਿਕਟਾਂ ਚੈੱਕ ਕਰਦੇ ਆ, ਮੀਰਾ ਓਬਵੀਅਸਲੀ ਹੁੰਦੀ ਆ ਵੀ ਮੇਰੇ ਕੋਲ ਟਿਕਟ ਹੈਗੀ ਆ, ਪਰ ਉਹਦੀ ਟਿਕਟ ਅਤੇ ਪੈਸਿਆਂ ਵਾਲਾ ਬਟੂਆ ਜਿਹੜਾ ਉਹ ਚੋਰੀ ਹੋ ਚੁੱਕਿਆ ਹੁੰਦਾ, ਕਿਉਂਕਿ ਉਹਦੀ ਟਿਕਟ ਉਹ ਪੈਸਿਆਂ ਵਾਲੇ ਬਟੂਏ ਦੇ ਵਿੱਚ ਹੀ ਹੁੰਦੀ ਆ। ਜਦੋਂ ਚੈੱਕਰ ਉਹਨੂੰ ਪੁੱਛਦਾ, ਉਹ ਕਹਿੰਦੀ ਵੀ ਸਰ, ਮੇਰੇ ਕੋਲ ਟਿਕਟ ਤਾਂ ਹੈਗੀ ਸੀ, ਵੀ ਮੈਂ ਨਾ ਢਾਬੇ 'ਤੇ ਖਾਣਾ ਖਾਣ ਗਈ, ਵੀ ਮੇਰਾ ਬਟੂਆ ਚੋਰੀ ਹੋ ਗਿਆ। ਚੈੱਕਰ ਕਹਿੰਦਾ ਵੀ ਤੇਰੇ ਵਰਗੀਆਂ ਕੁੜੀਆਂ ਬਹੁਤ ਬਹਾਨੇ ਮਾਰਦੀਆਂ ਹੁੰਦੀਆਂ, ਵੀ ਹੋਰ ਟਿਕਟ ਲੈ। ਤਾਂ ਉਹ ਕਹਿੰਦੀ ਵੀ ਤੁਸੀਂ ਕੰਡਕਟਰ ਅਤੇ ਡਰਾਈਵਰ ਨਾਲ ਗੱਲ ਕਰੋ, ਵੀ ਮੈਂ ਬਹੁਤ ਦੂਰੋਂ ਚੜ੍ਹੀ ਹੋਈ ਹਾਂ, ਮੈਂ ਦਿੱਲੀ ਜਾਣਾ, ਇਹਨਾਂ ਨੇ ਮੇਰੀ ਟਿਕਟ ਚੈੱਕ ਵੀ ਕੀਤੀ ਆ। ਤਾਂ ਕੰਡਕਟਰ ਆ ਜਿਹੜਾ ਉਹ ਕਹਿੰਦਾ ਵੀ ਮੇਰੇ ਨਹੀਂ ਯਾਦ ਵੀ ਤੂੰ ਟਿਕਟ ਲਈ ਆ ਕਿ ਨਾ, ਖੜ੍ਹਾ ਖੜ੍ਹਾ ਮੁੱਕਰ ਜਾਂਦਾ ਉਹ। ਉਹ ਕਹਿੰਦੀ, ਸਰ, ਤੁਸੀਂ ਕਿਉਂ ਝੂਠ ਬੋਲਦੇ ਹੋ? ਤੁਸੀਂ ਮੈਨੂੰ ਟਿਕਟ ਚੈੱਕ ਕਰਕੇ ਹੀ ਬੱਸ 'ਚ ਬਿਠਾਇਆ। ਬਾਕੀ ਸਵਾਰੀਆਂ ਵੇਖਦੀਆਂ ਰਹਿੰਦੀਆਂ, ਕੋਈ ਕੁਛ ਨਹੀਂ ਬੋਲਦਾ।
ਪਰ ਜਿਹੜਾ ਚੈੱਕਰ ਹੁੰਦਾ ਉਹ ਕਹਿੰਦਾ ਵੀ ਦੇਖੇ ਪ੍ਰਾਈਵੇਟ ਬੱਸ ਆ, ਇਹਦੇ 'ਚ ਤੇਰੇ ਵਰਗੇ ਪਤਾ ਨਹੀਂ ਕਿੰਨੇ ਕੁ ਲੋਕ ਚੜ੍ਹਦੇ ਹੋਣਗੇ, ਵੀ ਇਹ ਫ੍ਰੀ ਦਾ ਸਫ਼ਰ ਕਰਨ ਵਾਸਤੇ ਨਹੀਂ, ਜਾਂ ਤਾਂ ਪੈਸੇ ਕੱਢ ਤੇ ਟਿਕਟ ਕਟਾ, ਨਹੀਂ ਉੱਤਰ। ਉਹ ਕਹਿੰਦੀ ਸਰ ਆਹ ਮੇਰਾ ਜੁਆਇਨਿੰਗ ਲੈਟਰ ਦੇਖੋ, ਵੀ ਮੇਰੀ ਨਾ ਨਿਯੁਕਤੀ ਹੋਈ ਆ, ਬਹੁਤ ਗਰੀਬ ਘਰ ਚੋਂ ਮੈਂ ਉੱਠੀ ਹੋਈ ਹਾਂ ਅਤੇ ਮੇਰੀ ਟ੍ਰੇਨਿੰਗ ਆ, ਮੈਂ ਟਾਈਮ 'ਤੇ ਪਹੁੰਚਣਾ, ਵੀ ਕਿਰਪਾ ਕਰਕੇ ਮੇਰੇ ਨਾਲ ਇੱਦਾਂ ਨਾ ਕਰੋ, ਵੀ ਉੱਥੇ ਜਾ ਕੇ ਮੈਂ ਤੁਹਾਡਾ ਕੋਈ ਹੱਲ ਕਰ ਦੂੰ। ਉਹ ਕਹਿੰਦਾ ਵੀ ਉੱਥੇ ਜਾ ਕੇ ਤੂੰ ਕੀ ਹੱਲ ਕਰ ਦੇਂਗੀ, ਫਿਰ ਕਿਹੜਾ ਤੇਰੇ ਕੋਲ ਪੈਸੇ ਆ ਜਾਣਗੇ, ਉਤਰ ਇੱਥੋਂ। ਚਲੋ ਉਹਨੂੰ ਝਿੜਕ ਕੇ ਬੱਸ 'ਚੋਂ ਉਤਾਰਦਾ, ਨਾ ਕੰਡਕਟਰ ਅਤੇ ਨਾ ਡਰਾਈਵਰ ਦੋਨੋਂ ਉਹਦੀ ਕੋਈ ਮਦਦ ਨਹੀਂ ਕਰਦੇ। ਚਲੋ ਉਤਰ ਜਾਂਦੀ ਆ। ਹੁਣ ਅੱਧ ਵਿਚਾਲੇ ਉਹਨੂੰ ਇਹ ਨਹੀਂ ਸੀ ਪਤਾ ਮੈਂ ਕਿੱਥੇ ਆ। ਉਸ ਤੋਂ ਬਾਅਦ ਚਲੋ ਬੱਸ ਚਲੀ ਜਾਂਦੀ ਆ। ਮੀਰਾ ਕਿਵੇਂ ਨਾ ਕਿਵੇਂ ਆਪਣੇ ਸਥਾਨ 'ਤੇ ਪਹੁੰਚਦੀ ਆ ਅਤੇ ਅੱਜ ਉਸ ਗੱਲ ਨੂੰ ਦੋ ਸਾਲ ਹੋ ਚੁੱਕੇ ਸੀ। ਮੀਰਾ ਦੀ ਟ੍ਰੇਨਿੰਗ ਸੀ ਜਿਹੜੀ ਉਹ ਖਤਮ ਹੋ ਚੁੱਕੀ ਸੀ ਅਤੇ ਮੀਰਾ ਨੇ ਆਪਣੇ ਹੀ ਜ਼ਿਲ੍ਹੇ ਦੇ ਵਿੱਚ ਜੁਆਇਨ ਕੀਤਾ ਸੀ ਅਤੇ ਉਹ ਏਰੀਆ ਜਿੱਥੇ ਉਹਨੂੰ ਬੱਸ ਦੇ ਵਿੱਚੋਂ ਉਤਾਰਿਆ ਗਿਆ ਸੀ ਉਹ ਵੀ ਉਹਦੇ ਜ਼ਿਲ੍ਹੇ ਦੇ ਅੰਦਰ ਹੀ ਆਉਂਦਾ ਸੀ। ਇੱਕ ਦਿਨ ਮੀਰਾ ਆਪਣੇ ਦਫ਼ਤਰ ਦੇ ਵਿੱਚ ਬੈਠੀ ਹੁੰਦੀ ਆ, ਕਾਫੀ ਕੰਮ ਹੁੰਦਾ, ਕਾਫੀ ਕੋਈ ਰੌਲੇ ਝਗੜੇ ਵੀ ਆ ਜਾਂਦੇ ਆ ਉਹਨਾਂ ਕੋਲ। ਤਾਂ ਉਹਦਾ ਪੀਅਨ ਆ ਕੇ ਉਹਨੂੰ ਕਹਿੰਦਾ ਵੀ ਮੈਡਮ ਇੱਕ ਬੱਸ ਦਾ ਡਰਾਈਵਰ ਅਤੇ ਕੰਡਕਟਰ ਕਾਫੀ ਟਾਈਮ ਦੇ ਬੈਠੇ ਆ, ਕੱਲ੍ਹ ਵੀ ਉਹ ਮੁੜ ਗਏ, ਉਹਨਾਂ ਦਾ ਕੋਈ ਬੱਸ ਪਰਮਿਟ ਦਾ ਕੋਈ ਰੌਲਾ, ਵੀ ਉਹ ਤੁਹਾਨੂੰ ਮਿਲਣਾ ਚਾਹੁੰਦੇ ਆ। ਉਹ ਕਹਿੰਦੀ ਚੱਲ ਭੇਜ ਦੇ ਅੰਦਰ। ਜਦੋਂ ਉਹ ਡਰਾਈਵਰ ਅਤੇ ਕੰਡਕਟਰ ਅੰਦਰ ਆਉਂਦੇ ਆ ਤਾਂ ਉਹਨਾਂ ਦੀਆਂ ਅੱਖਾਂ ਅੱਡੀਆਂ ਰਹਿ ਜਾਂਦੀਆਂ ਨੇ ਮੀਰਾ ਨੂੰ ਵੇਖ ਕੇ, ਕਿਉਂਕਿ ਦੋ ਸਾਲ ਪਹਿਲਾਂ ਜਿਹੜੀ ਇੱਕ ਸਧਾਰਨ ਦਿਸਣ ਵਾਲੀ ਕੁੜੀ ਨੂੰ ਉਹਨਾਂ ਨੇ ਆਪਣੀ ਬੱਸ 'ਚੋਂ ਉਤਾਰਿਆ ਹੁੰਦਾ, ਅੱਧ ਵਿਚਾਲੇ ਉਤਾਰਿਆ ਹੁੰਦਾ, ਉਹੀ ਕੁੜੀ ਅੱਜ ਅਫਸਰ ਬਣੀ ਉਹਨਾਂ ਦੇ ਸਾਹਮਣੇ ਬੈਠੀ ਹੁੰਦੀ ਆ। ਮੀਰਾ ਵੀ ਉਹਨਾਂ ਨੂੰ ਪਛਾਣ ਲੈਂਦੀ ਆ, ਪਰ ਮੀਰਾ ਉੱਥੇ ਕੁਛ ਨਹੀਂ ਬੋਲਦੀ ਕਿਉਂਕਿ ਮੀਰਾ ਆਪਣੀ ਡਿਊਟੀ ਕਰ ਰਹੀ ਹੁੰਦੀ ਆ। ਅਤੇ ਉਸ ਤੋਂ ਬਾਅਦ ਚਲੋ ਡਰਾਈਵਰ ਅਤੇ ਕੰਡਕਟਰ ਆ ਜਿਹੜੇ ਉਹ ਮੀਰਾ ਦੇ ਕੋਲ ਹੋਣ ਲੱਗਦੇ ਆ, ਉਹਦੇ ਪੈਰ ਫੜਨ ਲੱਗਦੇ ਆ। ਉਹ ਕਹਿੰਦੀ ਵੀ ਨਹੀਂ, ਪੈਰ ਕਾਹਦੇ ਲਈ ਫੜ ਰਹੇ ਹੋ ਤੁਸੀਂ, ਆਪਣਾ ਗੱਲ ਦੱਸੋ ਮੈਨੂੰ ਕੀ ਆ। ਡਰਾਈਵਰ ਕਹਿੰਦਾ ਕਿ ਸਾਡੀ ਬੱਸ ਦਾ ਜਿਹੜਾ ਪਰਮਿਟ ਆ ਉਹ ਨਿਊ ਕਰਵਾਉਣਾ ਸੀ, ਪਰ ਅਸੀਂ ਨਿਊ ਨਹੀਂ ਕਰਵਾ ਸਕੇ, ਜਿਸ ਕਰਕੇ ਸਾਡੀ ਬੱਸ 'ਤੇ ਰੇਡ ਪੈ ਗਈ ਅਤੇ ਸਾਡੀ ਬੱਸ ਆ ਜਿਹੜੀ ਉਹ ਜ਼ਬਤ ਹੋ ਗਈ। ਵੀ ਅਸੀਂ ਤੁਹਾਡੇ ਕੋਲੇ ਅਰਜ਼ ਲੈ ਕੇ ਆਏ ਹਾਂ ਵੀ ਸਾਡੀ ਬੱਸ ਸਾਨੂੰ ਵਾਪਸ ਕਰਾਈ ਜਾਵੇ ਅਤੇ ਅਸੀਂ ਅੱਗੇ ਪਰਮਿਟ ਆ ਜਿਹੜਾ ਹੋਰ ਵਧਾਉਣਾ। ਉਹ ਕਹਿੰਦੀ ਕਿੰਨਾ ਟਾਈਮ ਹੋ ਗਿਆ ਸੀ ਤੁਹਾਡਾ ਪਰਮਿਟ ਪੁਰਾਣਾ ਹੋਏ ਨੂੰ? ਉਹ ਕਹਿੰਦਾ ਤਿੰਨ ਮਹੀਨੇ। ਕਹਿੰਦੀ ਫਿਰ ਤਿੰਨ ਮਹੀਨੇ ਤਾਂ ਬਹੁਤ ਹੁੰਦੇ ਆ, ਤਿੰਨ ਮਹੀਨੇ ਤੁਸੀਂ ਬਿਨਾਂ ਪਰਮਿਟ ਤੋਂ ਬੱਸ ਚਲਾਈ, ਤੁਸੀਂ ਪਰਮਿਟ ਨਹੀਂ ਭਰਿਆ, ਫਿਰ ਜਿਹੜੀ ਕਮਾਈ ਕੀਤੀ, ਕਮਾਈ ਤਾਂ ਤੁਸੀਂ ਕੀਤੀ ਆ ਨਾ, ਇਹ ਤਾਂ ਹੈ ਨਹੀਂ ਕਿ ਤੁਹਾਨੂੰ ਕੋਈ ਜਾਣਕਾਰੀ ਨਹੀਂ ਸੀ। ਇੱਕ ਤਾਂ ਮੰਨਿਆ ਕਿਸੇ ਚੀਜ਼ ਦੀ ਐਕਸਪਾਇਰੀ ਡੇਟ ਆ ਗਈ, ਸਾਨੂੰ ਜਮਾਂ ਨਹੀਂ ਪਤਾ ਲੱਗਿਆ, ਪਰ ਪਰਮਿਟ ਤਾਂ ਤੁਹਾਨੂੰ ਪਤਾ ਸੀ ਨਾ ਵੀ ਇੱਕ ਸਾਲ ਦਾ ਅਸੀਂ ਪਰਮਿਟ ਲੈਂਦੇ ਹਾਂ ਅਤੇ ਇੱਕ ਸਾਲ ਬਾਅਦ ਅਸੀਂ ਪਰਮਿਟ ਨਿਊ ਵੀ ਕਰਾਉਣਾ ਹੁੰਦਾ। ਉਹ ਕਹਿੰਦੀ ਵੀ ਤੁਸੀਂ ਦੋਨੋਂ ਦੋਸ਼ੀ ਹੋ, ਵੀ ਇਸ ਮਾਮਲੇ 'ਚ ਮੈਂ ਕੁਛ ਨਹੀਂ ਕਰ ਸਕਦੀ, ਤੁਹਾਡਾ ਜਿਹੜਾ ਵਿਭਾਗ ਆ ਉਹੀ ਕਾਰਵਾਈ ਕਰੂ।
ਚਲੋ ਉਹ ਨਾ ਮਿੰਨਤਾਂ ਕਰਦੇ ਆ ਉਹਨੂੰ, ਕਹਿੰਦੇ ਵੀ ਮੈਡਮ ਅਸੀਂ ਸ਼ਰਮਿੰਦਾ ਆਪਦੇ ਕੀਤੇ ਤੇ, ਤੁਸੀਂ ਉਹੀ ਮੈਡਮ ਹੋ ਨਾ ਜਿਨ੍ਹਾਂ ਨੂੰ ਦੋ ਸਾਲ ਪਹਿਲਾਂ ਅਸੀਂ ਬੱਸ ਦੇ ਵਿੱਚੋਂ ਉਤਾਰਿਆ ਸੀ, ਅਸੀਂ ਤੁਹਾਡੀ ਕੋਈ ਮਦਦ ਨਹੀਂ ਕੀਤੀ ਸੀ। ਉਹ ਕਹਿੰਦੀ ਵੀ ਮੈਂ ਉਸ ਗੱਲ ਨੂੰ ਲੈ ਕੇ ਨਹੀਂ ਇਹ ਕਹਿ ਰਹੀ, ਜੇ ਤੁਸੀਂ ਅੱਜ ਸਹੀ ਹੁੰਦੇ, ਭਾਵੇਂ ਤੁਸੀਂ ਮੈਨੂੰ ਬੱਸ 'ਚੋਂ ਉਤਾਰਿਆ ਸੀ, ਪਰ ਫਿਰ ਵੀ ਮੈਂ ਤੁਹਾਡਾ ਸਾਥ ਦੇਣਾ ਸੀ। ਮੈਂ ਕੋਈ ਇੱਥੇ ਬਦਲਾ ਲੈਣ ਦੀ ਭਾਵਨਾ ਨਾਲ ਨਹੀਂ ਬੈਠੀ, ਪਰ ਮੇਰਾ ਜੋ ਅਹੁਦਾ ਗਾ ਮੈਂ ਆਪਣੇ ਅਹੁਦੇ ਦਾ ਸਤਿਕਾਰ ਕਰਦੀ ਹਾਂ। ਤੁਸੀਂ ਗਲਤ ਹੋ ਕੇ ਅੱਜ ਮੇਰੇ ਤੋਂ ਇਸ ਗੱਲ ਦੀ ਉਮੀਦ ਕਰਦੇ ਹੋ ਵੀ ਮੈਂ ਤੁਹਾਡਾ ਸਾਥ ਦੇਵਾਂ। ਉੱਦਣ ਮੈਂ ਸਹੀ ਸੀ, ਤੁਸੀਂ ਤਾਂ ਵੀ ਮੇਰਾ ਸਾਥ ਨਹੀਂ ਦਿੱਤਾ ਸੀ। ਉੱਦਣ ਤੁਸੀਂ ਇਹ ਭੁੱਲ ਗਏ ਸੀ ਵੀ ਤੁਹਾਡੇ ਕੋਲ ਇੱਕ ਅਹੁਦਾ ਸੀ। ਉੱਦਣ ਮੈਂ ਲਾਚਾਰ ਸੀ ਅਤੇ ਤੁਹਾਡੇ ਕੋਲ ਇੱਕ ਅਹੁਦਾ ਸੀ ਅਤੇ ਉਹ ਅਹੁਦਾ ਵੀ ਕੋਈ ਸਰਕਾਰੀ ਨਹੀਂ ਸੀ, ਠੀਕ ਆ, ਤੁਹਾਡੀ ਬੱਸ ਸੀ, ਤੁਹਾਡਾ ਹੱਕ ਬਣਦਾ ਸੀ, ਪਰ ਇਨਸਾਨੀਅਤ ਵੀ ਕੋਈ ਚੀਜ਼ ਹੁੰਦੀ ਆ। ਅਤੇ ਅੱਜ ਤੁਸੀਂ ਕਾਨੂੰਨ ਦੀ ਉਲੰਘਣਾ ਕੀਤੀ ਆ, ਮੈਂ ਇਨਸਾਨੀਅਤ ਨਹੀਂ ਦਿਖਾ ਸਕਦੀ ਜਦੋਂ ਕਾਨੂੰਨ ਦੀ ਤੁਸੀਂ ਉਲੰਘਣਾ ਕੀਤੀ ਆ। ਉੱਦਣ ਮੈਂ ਕਾਨੂੰਨ ਦੀ ਕੋਈ ਉਲੰਘਣਾ ਨਹੀਂ ਕੀਤੀ ਸੀ। ਬੱਸ ਦੇ ਵਿੱਚੋਂ ਪਰਸ ਚੋਰੀ ਹੋ ਜਾਣਾ ਕਿਸੇ ਨਾਲ ਵੀ ਇਹ ਵਾਪਰ ਸਕਦਾ, ਉੱਥੇ ਇਨਸਾਨੀਅਤ ਦਿਖਾਈ ਜਾ ਸਕਦੀ ਸੀ, ਪਰ ਤੁਸੀਂ ਇੱਕ ਕੁੜੀ ਨੂੰ ਅੱਧ ਵਿਚਕਾਰ ਇਕੱਲੀ ਨੂੰ ਉਤਾਰਿਆ। ਪਰ ਮੈਂ ਉਹ ਗੱਲ ਭੁੱਲ ਚੁੱਕੀ ਹਾਂ। ਅੱਜ ਤੁਸੀਂ ਗਲਤ ਹੋ, ਤਾਂ ਕਰਕੇ ਤੁਹਾਨੂੰ ਤੁਹਾਡੀ ਗਲਤੀ ਦੀ ਸਜ਼ਾ ਜਿਹੜੀ ਤੁਹਾਡਾ ਡਿਪਾਰਟਮੈਂਟ ਦੇਊਗਾ। ਜੇ ਤੁਸੀਂ ਸਹੀ ਹੁੰਦੇ ਫਿਰ ਭਾਵੇਂ ਮੈਨੂੰ ਕੁਛ ਵੀ ਕਰਨਾ ਪੈਂਦਾ, ਮੈਂ ਤੁਹਾਨੂੰ ਇਸ ਕੇਸ ਦੇ ਵਿੱਚੋਂ ਕਢਵਾ ਦਿੰਦੀ। ਤਾਂ ਉਹ ਦੋਨੋਂ ਜਣੇ ਆ ਜਿਹੜੇ ਉਹ ਬਾਹਰ ਨਿਕਲਦੇ ਆ, ਉਹਨਾਂ ਦੀਆਂ ਅੱਖਾਂ ਦੇ ਵਿੱਚ ਹੰਝੂ ਵੀ ਹੁੰਦੇ ਆ, ਪਰ ਹੰਝੂ ਇਸ ਗੱਲ ਦੇ ਨਹੀਂ ਹੁੰਦੇ ਕਿ ਉਹਨਾਂ ਨੂੰ ਸਜ਼ਾ ਮਿਲ ਰਹੀ ਹੁੰਦੀ ਆ ਜਾਂ ਜੁਰਮਾਨਾ ਲੱਗਣਾ ਹੁੰਦਾ, ਪਰ ਹੰਝੂ ਇਸ ਗੱਲ ਦੇ ਹੁੰਦੇ ਆ ਵੀ ਉਸ ਮੈਡਮ ਨੇ ਉਹਦੇ ਉਹਨਾਂ ਦੀਆਂ ਅੱਖਾਂ ਖੋਲ੍ਹੀਆਂ ਵੀ ਵਾਕਿਆ ਹੀ ਉਸ ਦਿਨ ਜੇ ਅਸੀਂ ਇਨਸਾਨੀਅਤ ਦਿਖਾਈ ਹੁੰਦੀ। ਕਈ ਵਾਰੀ ਆਪਾਂ ਵੈਸੇ ਹੀ ਸੋਚ ਲੈਂਦੇ ਹੁੰਦੇ ਹਾਂ, ਇਨਸਾਨੀਅਤ ਹੁੰਦੀ ਹੈ ਇੱਕ, ਵੀ ਜੇ ਅੱਜ ਸਾਡੇ ਕੋਲ ਕੋਈ ਹੱਕ ਆ, ਉਹਨਾਂ ਕੋਲ ਉਸ ਦਿਨ ਹੱਕ ਸੀ, ਉਹ ਬੱਸ ਦੇ ਕੰਡਕਟਰ ਅਤੇ ਡਰਾਈਵਰ ਸੀ, ਉਹ ਮਦਦ ਕਰ ਸਕਦੇ ਸੀ। ਨਾਲੇ ਇਹ ਕਦੇ ਨਹੀਂ ਹੁੰਦਾ ਵੀ ਕੰਡਕਟਰ ਨੇ ਟਿਕਟ ਚੈੱਕ ਕੀਤੀ ਹੋਵੇ ਅਤੇ ਉਹ ਬਾਅਦ 'ਚ ਮੁੱਕਰ ਜੇ, ਪਰ ਹਰ ਇੱਕ ਦੇ ਵਿੱਚ ਇਨਸਾਨੀਅਤ ਨਹੀਂ ਹੁੰਦੀ। ਸਮੱਸਿਆਵਾਂ ਦੇ ਸੌ ਰਾਹ ਨਿਕਲੇ ਆਉਂਦੇ ਹੁੰਦੇ ਆ, ਪਰ ਕਈ ਲੋਕ ਇੰਨੇ ਕੁ ਖੁਦਗਰਜ਼ ਹੁੰਦੇ ਨੇ ਨਾ, ਉਹ ਦੂਜੇ 'ਤੇ ਰਹਿਮ ਹੀ ਨਹੀਂ ਕਰਦੇ। ਸਾਰੇ ਨਹੀਂ, ਪਰ ਬਹੁਤ ਸਾਰੀਆਂ ਬੱਸਾਂ ਦੇ ਕੰਡਕਟਰ ਡਰਾਈਵਰ ਆ ਜਿਹੜੇ, ਉਹ ਔਰਤਾਂ ਨਾਲ ਬਦਸਲੂਕੀ ਕਰਦੇ ਆ। ਕਈ ਵਾਰ ਔਰਤਾਂ ਵੀ ਗਲਤ ਫਾਇਦਾ ਚੱਕ ਲੈਂਦੀਆਂ ਕਿਸੇ ਦੀ ਨਰਮਾਈ ਦਾ, ਪਰ ਜ਼ਿਆਦਾਤਰ ਨੋਟ ਕਰਦੇ ਹਾਂ, ਵੇਖਦੇ ਹਾਂ ਵੀ ਜਿਹੜਾ ਰਵੱਈਆ ਉਹ ਸਹੀ ਨਹੀਂ ਹੁੰਦਾ। ਇਹ ਕੋਈ ਨਹੀਂ ਪਤਾ ਹੁੰਦਾ ਵੀ ਅਸੀਂ ਕਦੋਂ ਕਿਹੜੀ ਮੁਸੀਬਤ ਦੇ ਵਿੱਚ ਫਸ ਜਾਈਏ। ਜੇ ਅੱਜ ਅਸੀਂ ਕਿਸੇ ਨਾਲ ਚੰਗਾ ਰਵੱਈਆ ਕਰਾਂਗੇ ਤਾਂ ਕੱਲ੍ਹ ਨੂੰ ਅਸੀਂ ਅਗਲੇ ਤੋਂ ਵੀ ਚੰਗੇ ਰਵੱਈਏ ਦੀ ਉਮੀਦ ਕਰ ਸਕਦੇ ਹਾਂ, ਪਰ ਅਸੀਂ ਕੁਛ ਨਾ ਕਰੀਏ ਅਤੇ ਅਗਲਾ ਸਾਡੇ ਲਈ ਸਭ ਕੁਛ ਕਰੇ, ਇਹ ਚੀਜ਼ਾਂ ਗਵਾਰਾ ਨਹੀਂ ਖਾਂਦੀਆਂ ਹੁੰਦੀਆਂ। ਅਤੇ ਇਸ ਕਰਕੇ ਜੇ ਸਾਡੇ ਕੋਲ ਕੋਈ ਅਹੁਦਾ ਤਾਂ ਉਹਦੀ ਸੁਚੱਜੀ ਵਰਤੋਂ ਕਰੋ, ਨਾ ਕਿ ਉਹਦਾ ਰੋਹਬ ਮਾਰੋ। ਜਦੋਂ ਉਹ ਕੁੜੀ ਦੱਸ ਰਹੀ ਸੀ, ਉਹ ਆਪਣਾ ਜੁਆਇਨਿੰਗ ਲੈਟਰ ਦਿਖਾ ਰਹੀ ਸੀ, ਉਹਨਾਂ ਨੇ ਕਿਹਾ ਵੀ ਤੂੰ ਝੂਠ ਬੋਲ ਰਹੀ ਆ, ਤੂੰ ਜਾਣ ਬੁੱਝ ਕੇ ਕਹਿੰਦੀ ਆ, ਇਹ ਬਹਾਨਾ ਬਣਾ ਰਹੀ ਆ। ਫਿਰ ਉਹਨੂੰ ਬਹਾਨਾ ਬਣਾਉਣ ਦੀ ਕੋਈ ਲੋੜ ਨਹੀਂ ਸੀ ਨਾ, ਕਿਉਂਕਿ ਉਹ ਕਿੱਥੇ ਜਾਅਲੀ ਜੁਆਇਨਿੰਗ ਲੈਟਰ ਬਣਾ ਕੇ ਘੁੰਮਦੀ ਫਿਰਦੀ। ਅਸਲ 'ਚ ਉਹਨੇ ਆਪਣੀ ਮੰਜ਼ਿਲ 'ਤੇ ਪਹੁੰਚਣਾ ਸੀ, ਪਰ ਉਹਦਾ ਇਰਾਦਾ ਦ੍ਰਿੜ ਸੀ, ਉਹ ਸੱਚੀ ਸੀ, ਉਹ ਆਪਣੀ ਮੰਜ਼ਿਲ 'ਤੇ ਪਹੁੰਚੀ। ਅਤੇ ਆਖਰਕਾਰ ਉਹੀ ਬੰਦੇ ਜਿਹੜੇ ਉਹਨੂੰ ਗਲਤ ਸਾਬਤ ਕਰਨ ਤੇ ਲੱਗੇ ਸੀ, ਅੱਜ ਉਹਦੇ ਸਾਹਮਣੇ ਆਏ ਤੇ ਉਹਨਾਂ ਨੂੰ ਪਤਾ ਲੱਗਿਆ ਵੀ ਹਾਂ, ਜੇ ਸਾਡੇ ਕੋਲ ਅਹੁਦਾ ਤੇ ਰੁਤਬਾ ਹੋਵੇ ਤਾਂ ਸਾਨੂੰ ਉੱਥੇ ਇਨਸਾਨੀਅਤ ਵੀ ਜਿਹੜੀ ਆਪਣੀ ਰੱਖਣੀ ਚਾਹੀਦੀ ਆ। ਉਹੀ ਮੀਰਾ ਜਿਹੜੀ ਕਿ ਗਰੀਬੀ ਦੀ ਦਲਦਲ ਦੇ ਵਿੱਚੋਂ ਨਿਕਲ ਕੇ ਇੱਕ ਆਈ ਪੀ ਐਸ ਆਫਿਸਰ ਬਣੀ ਹੁੰਦੀ ਹੈ ਨਾ, ਫਿਰ ਉਹ ਲੋਕਾਂ ਦੇ ਪ੍ਰਤੀ ਕਿੰਨੀ ਦਿਆਲਤਾ ਤੇ ਕਿੰਨੀ ਨਰਮਾਈ ਨਾਲ ਪੇਸ਼ ਆਉਂਦੀ ਆ। ਤੇ ਸਾਰੇ ਜਦੋਂ ਵੀ ਕਹਿ ਮਿਲਦੇ ਆ ਨਾ, ਕਹਿੰਦੇ ਆ ਕਿ ਆਈ ਪੀ ਐਸ ਆਫਿਸਰ ਹੋਵੇ ਤਾਂ ਮੀਰਾ ਮੈਡਮ ਵਰਗੀ। ਹਰ ਇੱਕ ਦੇ ਮਾਮਲੇ ਨੂੰ ਧਿਆਨ ਨਾਲ ਸੁਣਨਾ, ਹਰ ਇੱਕ ਦੀ ਗੱਲ ਨੂੰ ਜੇ ਮੌਕੇ 'ਤੇ ਹੀ ਉਹ ਸੋਲਵ ਕੀਤਾ ਜਾਂਦਾ ਤਾਂ ਉਹ ਮੌਕੇ 'ਤੇ ਸੋਲਵ ਕਰਦੀ, ਨਹੀਂ ਅਗਲੇ ਦੀ ਹਰ ਸੰਭਵ ਮਦਦ ਕਰਦੀ ਸੀ। ਅਹੁਦਾ ਹੋਣ ਦਾ ਮਤਲਬ ਇਹ ਨਹੀਂ ਹੈਗਾ ਕਿ ਤੁਸੀਂ ਦੂਜਿਆਂ 'ਤੇ ਰੋਹਬ ਮਾਰੋ। ਅਹੁਦੇ ਦੇ ਨਾਲ ਇਨਸਾਨੀਅਤ ਆ ਜਿਹੜੀ, ਉਹਨੂੰ ਵੀ ਜ਼ਰੂਰ ਆਪਣੇ ਜ਼ਿਹਨ ਦੇ ਵਿੱਚ ਰੱਖਿਆ ਕਰੋ। ਕਿਵੇਂ ਲੱਗੀ ਤੁਹਾਨੂੰ ਇਹ ਕਹਾਣੀ, ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ। ਧੰਨਵਾਦ ਜੀ।